ਚਲੋ ਅੱਗੇ, ਚਲੋ ਅੱਗੇ।
ਸਾਰੇ ਪ੍ਰੈਸ ਦੇ ਭਰਾਵਾਂ ਤੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਅੱਜ ਬੜਾ ਫਖਰ ਮਹਿਸੂਸ ਕਰ ਰਿਹਾ ਕਿ ਮੈਨੂੰ ਇਹ ਜਿਹੜੀ ਕਿ ਓਥ ਮਿਲੀ ਹੈ ਮਿਨਿਸਟਰ ਦੀ, ਕੈਬਨਿਟ ਮਿਨਿਸਟਰ ਦੀ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਉਹਨਾਂ ਨੇ ਸਨਮਾਨ ਬਖਸ਼ਿਆ ਮੈਨੂੰ। ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਪੂਰੇ ਸੂਬੇ ਲਈ ਵੱਧ ਤੋਂ ਵੱਧ ਸੇਵਾ ਕਰ ਸਕਾਂ ਔਰ ਜਿੰਨੀ ਇਨਵੈਸਟਮੈਂਟ ਲਿਆ ਸਕੀਏ ਸੂਬੇ 'ਚ ਲਿਆਵਾਂਗੇ ਔਰ ਜੋ ਵੀ ਸਨਅਤ ਨੂੰ ਕੋਈ ਵੀ ਪ੍ਰੋਬਲਮ ਹੈ ਕਿਸੇ ਤਰੀਕੇ ਦੀ, ਉਹਨੂੰ ਰਿਜ਼ੋਲਵ ਕਰਾਂਗੇ ਔਰ ਅਸੀਂ ਇਹੀ ਚਾਹਾਂਗੇ ਕਿ ਸਾਡੀ ਸਨਅਤ ਤਰੱਕੀ ਕਰੇ ਤਾਂ ਕਿ ਇੱਥੇ ਰੋਜ਼ਗਾਰ ਹੋਰ ਮਿਲੇ ਔਰ ਇਨਵੈਸਟਮੈਂਟ ਹੋਵੇ ਔਰ ਸਾਡੀ ਜਿਹੜੀ ਟੈਕਸ ਦੀ ਕਲੈਕਸ਼ਨ ਹੈ ਉਹ ਵੀ ਉਹਦੇ ਨਾਲ ਵਧੇਗੀ ਜੇ ਸਨਅਤ ਵਧੇਗੀ। ਹਾਂਜੀ।
ਸਰ, ਸਨਅਤ ਦੀ ਪ੍ਰਾਥਮਿਕਤਾ क्या होगी?
ਸੰਜੀਵ ਜੀ,
ਪ੍ਰਾਥਮਿਕਤਾ क्या
ਪ੍ਰਾਇਓਰਟੀ ਬੇਸਿਸ ਤੇ ਕੀ ਕੰਮ ਹੋਣਗੇ?
ਸਰ, ਹਲਵਾਰਾ
ਇਹ ਪ੍ਰਾਇਓਰਟੀ ਮੈਂ ਨਹੀਂ ਬਣਾਉਣੀ, ਇਹ ਪ੍ਰਾਇਓਰਟੀ ਸਨਅਤ ਬਣਾਊਗੀ। ਉਹਨਾਂ ਨਾਲ ਬੈਠਾਂਗੇ ਉਹਨਾਂ ਨੂੰ। ਵੈਸੇ ਅਸੀਂ ਮੁੱਦੇ ਪਿਛਲੇ 3 ਸਾਲਾਂ 'ਚ ਬਹੁਤ ਕੀਤੇ। ਜਿਹੜੇ ਸਾਡੇ ਇੰਡਸਟਰੀ ਮਿਨਿਸਟਰ ਸੋਹਨ ਸਾਹਿਬ ਰਹੇ ਆ ਕੱਲ੍ਹ ਤੱਕ, ਉਹਨਾਂ ਨੇ ਵੀ ਬਹੁਤ ਕੰਮ ਕੀਤਾ। ਇੰਡਸਟਰੀ ਦੇ ਬੜੇ ਮੁੱਦੇ ਹੱਲ ਹੋਏ ਆ ਔਰ ਅੱਗੇ ਹੋਈ ਜਾਣਗੇ। ਜਿਹੜੇ ਉਹਨਾਂ ਦੇ ਕੰਮ ਰਹਿ ਗਏ ਅਧੂਰੇ, ਉਹ ਵੀ ਪੂਰੇ ਕਰਾਂਗੇ ਤੇ ਨਵੇਂ ਕੰਮ ਵੀ ਪੂਰੇ ਜ਼ੋਰਾਂ ਨਾਲ ਲਗਾ ਕੇ।
ਕੀ ਇਸ਼ੂ ਨੇ ਮੇਨ ਜੀ ਇੰਡਸਟਰੀ ਦੇ? ਤੁਸੀਂ ਤਾਂ ਖੁਦ ਇੰਡਸਟਰੀ ਤੋਂ ਰਹੇ ਹੋ।
ਇੰਡਸਟਰੀ ਦੇ ਜਿਹੜੇ ਵੀ ਇਸ਼ੂ ਹੈਗੇ ਆ, ਉਹ ਸਾਰੇ ਹੱਲ ਹੋਣਗੇ। ਕੋਈ ਇਹ ਇੱਕ ਇਸ਼ੂ ਇੱਕ ਨਹੀਂ ਹੁੰਦਾ, ਇੰਡਸਟਰੀ ਰਿਲੇਟਡ ਵੀ ਹੁੰਦੇ, ਹਰ ਇੰਡਸਟਰੀ ਦੇ ਅਲੱਗ ਇਸ਼ੂ, ਪਰ ਇੱਕ ਇਸ਼ੂ ਜਿਹੜਾ ਕਾਮਨ ਹੈ ਇੰਡਸਟਰੀ ਦਾ ਐਗਜ਼ੀਬਿਸ਼ਨ ਸੈਂਟਰ, ਉਹ ਮੈਂ ਵਾਅਦਾ ਕਰਦਾ ਕਿ ਜਲਦੀ ਅਸੀਂ ਉਹਦੇ ਲਈ ਜਗ੍ਹਾ ਅਨਾਉਂਸ ਕਰਕੇ ਉਹਦਾ ਜਿਸ ਤਰੀਕੇ ਨਾਲ ਵੀ ਕੰਮ ਚਾਲੂ ਕਰਨਾ ਕਰਾਵਾਂਗੇ।
ਜੀ ਉਹ
ਇੱਕ ਇੱਕ ਮੈਂ ਦੇਖੋ, ਸਾਰੇ ਬੋਲਣਗੇ ਫਿਰ ਮੈਨੂੰ।
Near sir sir Halwara airport near completion ਸੀਗਾ। ਤੁਸੀਂ ਲਾਸਟ ਕਿਹਾ ਸੀ ਕਿ ਉਹਨਾਂ ਵੱਲੋਂ ਵੀ ਮੇਲ ਆਈ ਹੈ ਕਿ ਤੁਸੀਂ ਤਿਆਰੀਆਂ ਰੱਖੋ ਤੇ।
ਉਹ ਹੁਣ ਉਹਨਾਂ ਦੀ ਹੋਈ, ਅਸੀਂ ਡੇਟ ਦੀ ਵੇਟ ਕਰ ਰਹੇ ਹਾਂ ਏਅਰਪੋਰਟ ਅਥਾਰਟੀ ਦੀ। ਸਾਰਾ ਕੁਝ ਕੰਪਲੀਟ ਹੈ। ਇਹ 30 ਤਰੀਕ ਨੂੰ ਇੱਕ ਦੁਬਾਰਾ ਇੰਸਪੈਕਸ਼ਨ ਹੋ ਗਈ ਹੈ। ਸੋ ਹੁਣ ਅਸੀਂ ਤਰੀਕ ਦੀ ਵੇਟ ਕਰ ਰਹੇ ਹਾਂ। ਜੋ ਮੈਨੂੰ ਲਾਸਟ ਪਤਾ ਲੱਗਿਆ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਦਫ਼ਤਰ ਵਿੱਚ ਫਾਈਲ ਗਈ ਹੋਈ ਹੈ। ਜਦੋਂ ਉੱਥੋਂ ਹੋ ਕੇ ਆ ਜਾਏਗੀ, ਮੇਰੇ ਖਿਆਲ ਪਹਿਲੀ ਆਪਸ਼ਨ ਜੋ ਕਿਸੇ ਵੀ ਏਅਰਪੋਰਟ ਦੀ ਐਜ਼ ਚੀਫ ਗੈਸਟ ਉਹਨਾਂ ਨੂੰ ਜਾਂਦੀ ਹੋਣੀ ਹੈ, ਤੇ ਜਦੋਂ ਵੀ ਉਹਨਾਂ ਦੀ ਅਪਰੂਵਲ ਆ ਜਾਏਗੀ, ਏਅਰਪੋਰਟ ਤਿਆਰ ਹੈ।
ਸਰ, NRI
ਚੱਲ
Arora ਸਾਹਿਬ, ਇੱਕ ਮਾਮਲਾ ਸੀਗਾ।
ਦਾ ਡਿਪਾਰਟਮੈਂਟ ਵੀ ਮਿਲਿਆ ਤੁਹਾਨੂੰ ਔਰ NRI ਦੇ ਕਈ ਮੁੱਦੇ ਹੈਗੇ ਨੇ ਅਹਿਮ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇ?
ਦੇਖੋ, ਜਿਹੜਾ NRI ਦਾ ਡਿਪਾਰਟਮੈਂਟ ਹੈ, ਇੰਡਸਟਰੀ ਦਾ ਤਾਂ ਮੈਨੂੰ ਪਤਾ ਹੈ ਕੀ ਮੁੱਦੇ ਹੈ, ਕੀ ਕਰਨਾ ਹੈ। NRI ਦਾ ਡਿਪਾਰਟਮੈਂਟ ਮੇਰੇ ਲਈ ਜਿਹੜੀ ਇਹਨਾਂ ਦੇ ਇਸ਼ੂ ਹੈ ਨਵੇਂ ਹੈ, ਬਟ ਵੱਧ ਤੋਂ ਵੱਧ ਮੈਂ ਇਹਨਾਂ ਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰੂੰਗਾ। ਔਰ ਮੰਗਲਵਾਰ ਮੈਂ ਪਹਿਲੀ ਮੀਟਿੰਗ ਰੱਖੀ ਹੈ ਅਫਸਰ ਸਾਹਿਬਾਨ ਨਾਲ NRI ਦੇ ਮੰਗਲ ਉੱਥੇ ਚੰਡੀਗੜ੍ਹ। ਉਹ ਮੀਟਿੰਗ ਤੋਂ ਬਾਅਦ ਮੈਂ ਸਹੀ ਦੱਸ ਸਕੂੰਗਾ ਵੀ ਇਹਦੇ ਉੱਤੇ ਕੀ ਕਰਨਾ।
ਸਰ, ਮੇਨ ਮਸਲੇ ਜਿਹੜੇ ਜ਼ਮੀਨਾਂ ਦੇ ਕਬਜ਼ੇ ਦੇ ਉੱਤੇ ਹੈ ਜੀ, ਜ਼ਮੀਨਾਂ ਦੇ ਕਬਜ਼ੇ ਦੇ ਮਸਲੇ ਵੀ NRI ਦੇ ਜੀ।
ਵੈਸਟ ਲਈ ਕਿਹੜੇ ਅਪਕਮਿੰਗ ਪ੍ਰੋਜੈਕਟ ਰਹਿਣਗੇ ਜੀ?
ਚਲੋ, ਜੋ ਵੀ ਹੋਣਗੇ ਸਾਰੇ ਇਸ਼ੂ ਰਿਜ਼ੋਲਵ ਕਰਾਂਗੇ। ਔਰ ਮੇਨ ਤਾਂ ਇਹ ਹੈ ਕਿ ਜਲਦੀ ਤੋਂ ਜਲਦੀ ਹੋਣ। ਉਹ ਸਾਡੇ ਭਰਾਵਾਂ ਨੂੰ ਜਿਹੜੇ NRI ਦੇ ਬਾਹਰ ਸੈਟਲਡ ਹੈ ਜਾਂ ਜਿਹੜੇ ਬਾਹਰ, ਜਿਨ੍ਹਾਂ ਕੋਲ ਵੀ NRI status ਹੈ, ਚਾਹੇ ਬਾਹਰ ਸੈਟਲਡ ਹੈ, ਚਾਹੇ ਇੱਥੇ ਆਏ ਹੋਏ ਆ, ਉਹਨਾਂ ਨੂੰ ਕਿਤੇ ਵੀ ਧੱਕੇ ਨਾ ਖਾਣੇ ਪੈਣ ਔਰ ਕੰਮ ਜਲਦੀ ਤੋਂ ਜਲਦੀ ਹੋਵੇ।
Sir
Arora ਸਾਹਿਬ, West
Sir, land
sir, land
ਹਲਕੇ ਲਈ।
pooling scheme ਨੂੰ ਲੈ ਕੇ ਅੱਜ ਬੀਜੇਪੀ ਦਾ ਵਫਦ ਕਿਸਾਨਾਂ ਦੇ ਨਾਲ ਮਿਲਿਆ, ਖਾਸ ਕਰ ਲੁਧਿਆਣੇ ਦੀ ਲੀਡਰਸ਼ਿਪ ਵੀ ਮੌਜੂਦ ਰਹੀ ਹੈ। ਕੀ ਲੱਗਦਾ ਸਰ, ਜੋ ਸਕੀਮ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਇਹ ਕਿਸਾਨਾਂ ਦੇ ਹੱਕ ਵਿੱਚ ਹੈ, ਪਰ ਦੂਸਰੇ ਪਾਸੇ ਵਿਰੋਧੀ ਇਸ ਨੂੰ ਲੈ ਕੇ ਸਵਾਲ ਚੁੱਕ ਰਹੇ ਨੇ?
ਚਲੋ, ਇਹ ਦੇਖੋ ਜੀ, ਇਹ ਕੋਈ ਜਿਹੜੀ ਲੈਂਡ ਪੂਲਿੰਗ ਸਕੀਮ ਹੈ, ਇਹ ਉਹਨਾਂ ਦੀ ਮਰਜ਼ੀ ਹੈ ਜਿਨ੍ਹਾਂ ਨੇ ਜ਼ਮੀਨ ਦੇਣਾ। ਉਹ ਉਹਨਾਂ ਦੇ ਹੱਕ 'ਚ ਹੈ, ਨਹੀਂ ਹੱਕ 'ਚ ਹੈ, ਉਹ ਜਿਹਦੀ ਜ਼ਮੀਨ ਆ ਉਹਨੇ ਸੋਚਣਾ। ਹਾਂ, ਇਹ ਆਪੋਜੀਸ਼ਨ ਦਾ ਮੇਰੇ ਖਿਆਲ ਕੰਮ ਨਹੀਂ ਹੈਗਾ ਸੋਚਣਾ।
ਅਰੋੜਾ ਸਾਹਿਬ, ਇੱਕ ਬਿਜਲੀ ਦਾ ਬੜਾ ਮੁੱਦਾ ਸੀਗਾ ਵੀ ਜੀ, ਬਿਜਲੀ ਦਾ ਇੱਕ ਬੜਾ ਵੱਡਾ ਮੁੱਦਾ ਸੀਗਾ ਕਿ ਵੀ ਇੱਥੇ 5.5 ਰੁਪਏ ਯੂਨਿਟ ਕਿਹਾ ਗਿਆ ਸੀਗਾ, ਪਰ ਉਹ ਹੋਇਆ ਨਹੀਂ।
ਹਾਂਜੀ,
ਤੁਸੀਂ ਹੁਣ ਆ ਗਏ ਹੋ ਤਾਂ ਇੰਡਸਟਰੀ
ਕਿਉਂ? ਬਿਜਲੀ ਸਾਡੀ 5.5 ਰੁਪਏ ਹੈ।
ਜੀ।
ਸਰ, ਇਹਦਾ ਰੇਟ ਸ਼ਾਮ ਤੋਂ ਬਾਅਦ ਵਧਾਇਆ ਗਿਆ ਨਾ rate.
ਨਹੀਂ ਨਹੀਂ ਸਰ, ਰੇਟ ਜ਼ਿਆਦਾ ਹੋ ਗਿਆ ਸੀ।
ਜਿਹੜਾ ਸ਼ਾਮ ਤੋਂ ਵੱਧ ਹੈ, ਉਹ ਅੱਜ ਦਾ ਨਹੀਂ ਹੋਇਆ ਹੋਇਆ ਜੀ, ਉਹ ਪਿਛਲੇ 6 ਸਾਲਾਂ ਤੋਂ ਚੱਲ ਰਿਹਾ, ਉਹ ਅੱਜ ਦਾ ਨਹੀਂ ਹੈਗਾ। ਬਲਕਿ ਅੱਗੇ 6 ਮਹੀਨੇ ਹੁੰਦਾ ਸੀਗਾ, ਹੁਣ 4 ਮਹੀਨੇ ਕਰਤਾ। ਔਰ ਜਿੰਨੇ ਯੂਨਿਟ ਉਸ ਵੇਲੇ ਚੱਲਦੇ ਆ, ਸਿਰਫ ਉਹਦੇ ਤੇ ਹੈ, ਕਿਉਂਕਿ ਹੁਣ ਬਿਜਲੀ ਵੀ ਟ੍ਰੇਡਿੰਗ ਹੁੰਦੀ ਆ। ਦੇਖੋ, ਇਹਨਾਂ ਦੀ ਵੀ ਜਿੱਦਾਂ ਐਕਸਚੇਂਜ ਹੁੰਦੀ ਆ, ਉਸ ਵੇਲੇ ਬਿਜਲੀ ਦਾ ਮੁੱਲ ਹੀ ਵੱਧ ਜਾਂਦਾ ਜੇ ਖਰੀਦਣਾ ਪਵੇ ਜਾਂ ਜੋ ਵੀ ਹੋਵੇ। ਸੋ ਇਹ ਅੱਜ ਦਾ ਸਾਡੀ ਸਰਕਾਰ ਵੱਲੇ ਦਾ ਨਹੀਂ, ਇਹ 6 ਸਾਲਾਂ ਦਾ ਚੱਲ ਰਿਹਾ।
Sir, NRI ਜਿਹੜੇ ਹੈਗੇ ਨੇ, ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈਗੀ, ਕਈ ਵਾਰੀ ਉਹ ਵੀ ਡਿਸਪਿਊਟ ਕਾਫੀ ਦੇਖਣ ਨੂੰ ਮਿਲਦੇ ਨੇ।
Sir, mix use land ਨੂੰ
ਮੈਂ ਕਿਹਾ ਜੋ ਇੰਡੀਵਿਜੂਅਲ ਹੋਣਗੇ, ਉਹ ਰਿਜ਼ੋਲਵ ਕੀਤੇ ਜਾਣਗੇ। ਹਾਂਜੀ,
sir, mix use land ਨੂੰ ਲੈ ਕੇ ਕੋਈ
sir, ਜਿਵੇਂ ਤੁਸੀਂ 3.5 ਸਾਲ ਲੋਕਾਂ ਨੂੰ ਪਹਿਲਾਂ ਮਿਲਦੇ ਰਹੇ ਆ, ਹੁਣ ਜ਼ਿੰਮੇਵਾਰੀਆਂ ਵਧ ਗਈਆਂ, ਉਸ ਤਰ੍ਹਾਂ ਹੀ ਮਿਲੋਗੇ ਜੀ?
ਗੱਲ ਸੁਣੋ, ਹਲੇ ਤਾਂ ਦਿਨ ਚਾਲੂ ਹੋਏ, ਤੁਹਾਨੂੰ ਪਤਾ ਲੱਗੂਗਾ। ਉਸ ਤੋਂ ਵੀ ਵੱਧ ਪਿਆਰ ਨਾਲ ਮਿਲਾਂਗੇ ਔਰ ਸਾਰੇ ਲੋਕਾਂ ਦੇ ਕੰਮ ਹੋਣਗੇ।
ਸਰ, ਇੱਕ ਤੁਸੀਂ ਸਭ ਤੋਂ ਵੱਡਾ ਵਾਅਦਾ ਕੀਤਾ ਸੀ ਜਵਾਹਰ ਨਗਰ ਦੇ ਵਾਸੀਆਂ ਨਾਲ ਵੀ ਜਿਹੜੀ ਲਾਲ ਲਕੀਰ ਦੇ ਵਿੱਚ ਮਕਾਨ ਨੇ, ਉਹਨਾਂ ਦੀਆਂ ਰਜਿਸਟਰੀਆਂ ਬਣਾਵਾਂਗੇ।
ਹਾਂ, ਤੇ ਹੁਣ ਹੋਣਗੀਆਂ ਨਾ ਜੀ। ਹੁਣ
ਇਹਦਾ ਜ਼ਰੂਰ ਬਣਾ ਲੈਣਾ ਜੀ, ਸਾਡਾ ਵੀ ਜਵਾਹਰ ਨਗਰ ਕੈਂਪ ਹੈ ਜੀ, ਇਹਦਾ ਜ਼ਰੂਰ ਬਣਾ ਲੈਣਾ।
code of conduct ਲੱਗਿਆ ਹੋਇਆ ਸੀ ਤੇ ਹੁਣ ਉਹ ਸਾਰਾ ਚਾਲੂ ਕਰਾਂਗੇ, ਜਿਹੜਾ ਪ੍ਰੋਸੈਸ ਹੈ ਚਾਲੂ ਕਰਾਂਗੇ।
ਅਰੋੜਾ ਸਾਹਿਬ, ਵੈਸਟ ਹਲਕੇ ਦੇ ਵਿੱਚ ਅਪਕਮਿੰਗ ਪ੍ਰੋਜੈਕਟਸ ਕੋਈ ਲੈ ਕੇ ਆਉਂਗੇ ਤੁਸੀਂ ਆਉਣ ਵਾਲੇ ਸਮੇਂ 'ਚ?
ਹੁਣ ਮੇਰੇ ਨਾਲ ਇਕੱਲੇ ਵੈਸਟ ਹਲਕੇ ਦੀ ਨੇ, ਪੂਰੇ ਪੰਜਾਬ ਸੂਬੇ ਦੀ ਗੱਲ ਕਰੋ। ਔਰ ਅਸੀਂ ਮੰਤਰੀ ਕੋਈ ਇੱਕ ਸੂਬੇ ਦਾ, ਇੱਕ ਕਨਸਟੀਚੁਐਂਸੀ ਦਾ ਨਹੀਂ ਹੁੰਦਾ, ਪੂਰੇ ਸੂਬੇ ਦਾ। ਸੋ ਵੈਸਟ ਵਿੱਚ ਵੀ ਲਿਆਵਾਂਗੇ ਔਰ ਬਾਕੀ ਜਗ੍ਹਾ ਵੀ ਲਿਆਵਾਂਗੇ।
ਪਰ ਜਿਤਾਇਆ ਵੈਸਟ ਹਲਕੇ ਨੇ।
ਅਰੋੜਾ ਸਾਹਿਬ, ਬੁੱਢੇ ਦਰਿਆ ਨੂੰ ਲੈ ਕੇ ਕਿਸ ਤਰੀਕੇ ਦੇ ਹੱਲ ਕੀਤੇ ਜਾਣੇ?
ਹੁਣ ਲੁਧਿਆਣਾ ਸ਼ਹਿਰ ਨੂੰ ਪਿਛੜਾ
ਕਿਉਂਕਿ ਕਾਫੀ ਲੰਬੇ ਸਮੇਂ ਤੋਂ ਬੁੱਢੇ ਦਰਿਆ ਦੀ ਗੱਲ ਚੱਲਦੀ ਹੈ ਤੇ ਜਦੋਂ ਸਿਆਸਤ ਇੱਥੇ ਸ਼ੁਰੂ ਹੋ ਕੇ ਤਾਂ ਇੱਥੇ ਹੀ ਖਤਮ ਹੋ ਜਾਂਦੀ ਹੈ, ਪਰ ਜਦੋਂ ਇਸ ਤੋਂ ਬਾਅਦ ਕਿਸ ਤਰ੍ਹਾਂ ਜਿਹੜਾ ਸੁਧਾਰ ਕੀਤਾ ਜਾਊਗਾ ਜੀ ਇਹਦਾ?
ਮੈਂ ਤੁਹਾਨੂੰ ਦੱਸਾਂ, ਸਿਆਸਤ ਕਈ ਮੁੱਦਿਆਂ ਤੇ ਪਿਛਲੇ 25-30 ਸਾਲਾਂ ਤੋਂ ਉੱਥੋਂ ਹੀ ਚਾਲੂ ਹੁੰਦੀ ਸੀ, ਉੱਥੇ ਹੀ ਖਤਮ ਹੋ ਜਾਂਦੀ ਸੀ।
ਜੀ।
ਤੇ
ਸੋ ਬੜੇ ਮੁੱਦੇ ਕਰਤੇ, ਇਹ ਵੀ ਹੋ ਜਾਏਗਾ।
ਸਰ, ਲੁਧਿਆਣੇ ਦੇ ਕੋਲ ਪ੍ਰੈਸ ਕਲੱਬ ਨਹੀਂ ਹੈਗਾ ਜੀ ਮੀਡੀਆ ਲਈ, ਉਹ ਕਰੋਗੇ ਪਹਿਲ ਦੇ ਆਧਾਰ ਤੇ?
ਇਹ ਬੁੱਢਾ, ਹਾਂਜੀ, ਕੋਈ ਨਾ, ਉਹਦੇ ਤੇ ਵੀ ਦੇਖਦੇ ਹਾਂ। ਠੀਕ ਹੈ ਜੀ, thank you, thank you very much.